ਰੋਟਰੀ ਕਲੱਬ ਫਗਵਾੜਾ ਜੇਮਸ ਵੱਲੋਂ ਸਥਾਨਕ ਹੋਟਲ ਵਿਖੇ ਸਾਲਾਨਾ ਇਨਾਮ ਵੰਡ ਅਤੇ ਇੰਸਟਾਲੇਸ਼ਨ ਸਮਾਗਮ ਪ੍ਰਧਾਨ ਪਵਨ ਕਾਲੜਾ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਆਈਪੀਐਸ ਸੰਜੀਵ ਕਾਲੜਾ ਹਾਜ਼ਰ ਹੋਏ, ਜਦਕਿ doctor Sanjeev Goyal guest of honour ਵਜੋਂ ਸ਼ਾਮਲ ਹੋਏ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਬੜੀ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਸਮਾਗਮ ਦਾ ਆਗਾਜ਼ ਆਏ ਹੋਏ ਮਹਿਮਾਨਾਂ ਵੱਲੋਂ ਸ਼ਮਾ ਰੌਸ਼ਨ ਕਰਕੇ ਕੀਤਾ ਗਿਆ। ਸਮਾਗਮ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਕਲੱਬ ਵੱਲੋਂ ਕੀਤੇ ਗਏ ਪ੍ਰੋਜੈਕਟਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਉੱਥੇ ਹੀ ਨਵਨਿਯੁਕਤ ਪ੍ਰਧਾਨ ਪਵਨ ਕਾਲੜਾ ਅਤੇ ਉਹਨਾਂ ਦੀ ਟੀਮ ਨੂੰ ਸਹੁੰ ਵੀ ਚੁਕਾਈ ਗਈ। ਆਪਣੇ ਸੰਬੋਧਨ ਵਿੱਚ ਆਈਪੀਐਸ ਸੰਜੀਵ ਕਾਲੜਾ ਨੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਪ੍ਰੋਜੈਕਟਾਂ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਇਹੋ ਜਿਹੀਆਂ ਕਲੱਬਾਂ ਜੋ ਜ਼ਰੂਰਤਮੰਦਾਂ ਦੀ ਮਦਦ ਲਈ ਹਮੇਸ਼ਾ ਹੀ ਅੱਗੇ ਰਹਿੰਦੀਆਂ ਹਨ, ਉਹ ਸਾਡੇ ਸਾਰਿਆਂ ਲਈ ਪ੍ਰੇਰਣਾ ਦਾ ਸਰੋਤ ਹਨ।
ਅੱਜ ਫਗਵਾੜਾ ਰੋਟਰੀ ਜੇਮਸ ਦੀ ਇੰਸਟਾਲੇਸ਼ਨ ਸੈਰੇਮਨੀ ਵਿੱਚ ਮੈਨੂੰ ਆਉਣ ਦਾ ਪ੍ਰਿਵਿਲੇਜ ਪ੍ਰਾਪਤ ਹੋਇਆ ਹੈ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਇੱਥੇ ਸਰਵ ਕੀਤਾ ਹੈ, ਇੱਥੋਂ ਦੇ ਲੋਕਾਂ ਨਾਲ ਮੇਰਾ ਪਿਆਰ ਹੈ, ਇੱਥੋਂ ਦੇ ਲੋਕ ਨਾਲ ਮੈਂ ਉਹ ਟਾਈਮ ਯਾਦ ਕਰ ਰਿਹਾ ਸੀਗਾ ਜਿਹੜਾ ਉੱਨੀ ਸੌ ਬਾਨਵੇਂ ਦਾ। ਸੋ ਮੈਂ ਇਸ ਨਵੀਂ ਟੀਮ ਨੂੰ ਫਗਵਾੜਾ ਜੇਮਸ ਦੀ ਮੇਰੀਆਂ ਬੈਸਟ ਵਿਸ਼ੇਸ ਕਹਿਣਾ ਐਂਡ I ਵਿਸ਼ ਕਿ they will do a very good work. Thank you.
ਇਸ ਦੌਰਾਨ ਕਲੱਬ ਵੱਲੋਂ ਜਿੱਥੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਕਲੱਬ ਦੇ ਸਮੂਹ ਮੈਂਬਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਵੀ ਸਨਮਾਨਿਆ ਗਿਆ। ਆਪਣੇ ਸੰਬੋਧਨ ਵਿੱਚ ਨਵਨਿਯੁਕਤ ਪ੍ਰਧਾਨ ਪਵਨ ਕਾਲੜਾ ਨੇ ਸਮੂਹ ਸੀਨੀਅਰ ਮੈਂਬਰਾਂ ਦਾ ਧੰਨਵਾਦ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਸ ਜ਼ਿੰਮੇਵਾਰੀ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਸਮਾਜ ਭਲਾਈ ਦੇ ਪ੍ਰੋਜੈਕਟਾਂ ਨੂੰ ਜਾਰੀ ਰੱਖਣਗੇ। ਉਹਨਾਂ ਸਾਰੇ ਹੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਵੀ ਕਲੱਬ ਵੱਲੋਂ ਕੀਤੇ ਜਾਂਦੇ ਕੰਮਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੰਦਿਆਂ ਨਵੀਂ ਟੀਮ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਡਾਕਟਰ ਚਿਮਨ ਅਰੋੜਾ, ਵਿਜੇ ਸੋਂਦੀ, ਸਤਪਾਲ ਸੇਠੀ, ਰਕੇਸ਼ ਸੂਦ, ਸਤੀਸ਼ ਜੈਨ, ਆਈਪੀ ਖੁਰਾਨਾ, ਦੇਸਰਾਜ ਅਹੀਰ, ਜੀਐਸ ਬਾਵਾ, ਸੰਜੀਵ ਗੋਇਲ, ਕੇ ਕੇ ਖੁੱਲਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਲੱਬ ਦੇ ਮੈਂਬਰ ਅਤੇ ਹੋਰ ਪਤਵੰਤੇ ਮੌਜੂਦ ਸਨ।
ਮੈਂ ਰੋਟਰੀ ਕਲੱਬ ਫਗਵਾੜਾ ਜੇਮਸ ਦੇ ਜਿਹੜੇ ਨਵੇਂ ਮੈਂਬਰਸ ਇੰਸਟਾਲ ਹੋਏ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਨਾ ਚਾਹੁੰਦਾ ਔਰ ਅ, ਚਾਹੁੰਦਾ ਕਿ ਉਹ ਵਧੀਆ ਕੰਮ ਕਰਨ ਆਉਣ ਵਾਲੇ ਟਾਈਮ ਵਿੱਚ।
ਮੈਂ ਕਾਲਰਾ ਸਾਹਿਬ ਨੂੰ ਜਦੋਂ ਪਹਿਲਾਂ ਚੰਡੀਗੜ੍ਹ ਇਨਵਾਈਟ ਕਰਨ ਗਿਆ ਤੇ ਮੈਨੂੰ ਆਪਣੇ ਪਾਪਾ ਦੀ ਯਾਦ ਆ ਗਈ, ਤੇ ਲੋਕੀ ਵੀ ਪੁੱਛਦੇ, ਤੁਹਾਡੇ ਕਾਲਰਾ ਸਾਹਿਬ ਨਾਲ ਕੀ ਸੰਬੰਧ ਹੈ? ਮੈਂ ਕਿਹਾ, ਕਾਲਰਾ ਸਾਹਿਬ ਮੇਰੇ ਪਾਪਾ ਨੂੰ ਪਾਪਾ ਬੋਲਦੇ ਸੀਗੇ ਤੇ ਮੇਰੇ ਛੋਟੇ ਭਰਾ ਹੀ ਹੋਏ ਸਨ। ਤੇ ਅੱਜ ਇਹ ਆਏ ਸਾਡੇ ਵਿੱਚ ਜੈਮਸ ਦੇ ਵਿੱਚ, ਮੈਨੂੰ ਬਹੁਤ ਖੁਸ਼ੀ ਹੈ ਔਰ ਮੇਰਾ ਹੌਸਲਾ ਹੋਰ ਵੱਧ ਗਿਆ। ਜਿੱਦਾਂ ਇਹਨਾਂ ਨੇ ਕਿਹਾ, ਕਾਲਰਾ ਹੈ ਤੇ ਕਾਲਰਾ ਕੁਝ ਕਰੇਗਾ। I will do my best, I will do it, yes.